ਸੋ ਅੱਜ ਜੀ ਅਸੀਂ ਸੋਹਲ ਪਿੰਡ ਦੇ ਵਿੱਚ ਆਏ ਹਾਂ ਇੱਥੇ ਆਲਰੇਡੀ ਸਾਡਾ ਸਟਬਲ ਮੈਨੇਜਮੈਂਟ ਦਾ ਪ੍ਰੋਗਰਾਮ ਚੱਲ ਰਿਹਾ ਸਾਡੇ ਨੋਡਲ ਆਫੀਸਰ ਕਲਸਟਰ ਆਫੀਸਰ ਐਗਰੀਕਲਚਰ ਡਿਪਾਰਟਮੈਂਟ ਦੇ ਸਿਵਲ ਦੇ ਆਫੀਸਰ ਹਾਜ਼ਰ ਨੇ ਐਂਡ ਇਸ ਪਿੰਡ ਦੇ ਵਿੱਚ ਲਾਸਟ ইয়ার ਤਕਰੀਬਨ 3 ਕੇਸਿਸ ਫਾਰਮ ਫਾਇਰ ਦੇ ਰਿਪੋਰਟ ਹੋਏ ਸੀ ਸੋ ਇਸ ਬਾਰੇ ਜੇ ਇਸ ਪਿੰਡ ਨੇ ਬਹੁਤ ਵਧੀਆ ਰਿਜ਼ਲਟਸ ਦਿੱਤੇ ਨੇ ਐਂਡ ਹੁਣ ਤੱਕ ਇੱਕ ਵੀ ਇਨਸੀਡੈਂਟ ਰਿਪੋਰਟ ਨਹੀਂ ਹੋਇਆ ਐਂਡ ਜਿੰਨੇ ਵੀ ਤਕਰੀਬਨ 80% ਫਸਲ ਦੀ ਕਟਾਈ ਹੋ ਚੁੱਕੀ ਹੈ ਸੋ ਜੋ ਇਹਨੂੰ ਇੱਥੇ ਇਕਤਰਿਤ ਕਿਸਾਨਾਂ ਨੇ ਦੱਸਿਆ ਕਿ ਇਸ ਵਾਰ ਅੱਗ ਨਾ ਲਾਉਣ ਦਾ ਲੋਕਾਂ ਨੇ ਆਪਣਾ ਫੈਸਲਾ ਕੀਤਾ ਐਂਡ ਜਿੰਨੀ ਵੀ ਵਾਧੂ ਆਪਣੇ ਫਸਲਾਂ ਦਾ ਪਿੱਛੇ ਨਾੜ ਹੈ ਉਸ ਦੀ ਬਿਲਿੰਗ ਕਰਕੇ ਤੁਸੀਂ ਸਾਡੇ ਪਿੱਛੇ ਦੇਖ ਰਹੇ ਹੋਵੋਗੇ ਇਸ ਨੂੰ ਜਮ੍ਹਾਂ ਕੀਤੀ ਜਾ ਰਹੀ ਹੈ ਜੀ ਸੋ ਅਸੀਂ ਅ ਅੱਜ ਦਾ ਦਿਨ ਕਿਸਾਨਾਂ ਦੇ ਨਾਲ ਉਹਨਾਂ ਦੀਆਂ ਬੱਲਾ ਸੁਣ ਕੇ ਸੁਝਾਅ ਲਏ ਨੇ ਅਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਲਪਿੰਡ ਇੱਕ ਮਾਡਲ ਪਿੰਡ ਵਜੋਂ ਉੱਭਰ ਕੇ ਸਾਰਿਆਂ ਵਾਸਤੇ ਇੱਕ ਐਗਜ਼ਾਮਪਲ ਬਣੇ। ਸਰ ਆਬਵੀਅਸਲੀ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਜਾਂ ਉਹਨਾਂ ਦੇ ਅਨੁਸਾਰ ਜਿਹੜੀਆਂ ਕੋਈ ਚੇਂਜਸ ਕੀਤੀਆਂ ਜਾ ਸਕਦੀਆਂ ਨੇ ਜਿਹਦੇ ਨਾਲ ਕਿ ਇਸ ਨੂੰ ਹੋਰ ਵਧੀਆ ਤਰੀਕੇ ਨਾਲ ਕਟਾਈ ਤੇ ਬਜਾਈ ਦੇ ਵਿੱਚ ਵਿਚਾਲੇ ਜੇਕਰ ਥੋੜਾ ਸਮਾਂ ਵਧ ਮਿਲੇ ਤਾਂ ਉਸ ਦੇ ਨਾਲ ਸਟਬਲ ਮੈਨੇਜਮੈਂਟ ਹੋਰ ਵਧੀਆ ਤਰੀਕੇ ਨਾਲ ਹੋ ਸਕਦੀ ਹੈ ਸਾਡਾ ਪ੍ਰਸ਼ਾਸਨ ਵੱਲੋਂ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ ਤੰਦਰੁਸਤੀ ਬਖਸ਼ੇ ਅਤੇ ਅਮਨ ਮਾਨ ਕਾਇਮ ਰੱਖੇ ਅੱਜ ਡੀਸੀ ਸਾਹਿਬ ਦੇ ਨਾਲ ਆਜਿਥੇ ਜੁਆਇੰਟ ਸਾਡਾ ਜਿਹੜਾ ਹੈਗਾ ਇੰਟਰੈਕਸ਼ਨ ਸੀ ਕਿਸ ਸਾਡੇ ਨਾਲ ਤੋ ਇੱਕ ਤਾਂ ਅਸੀਂ ਜਿਹੜਾ ਹੈਗਾ ਇੱਥੇ ਆ ਕੇ ਅਸੀਂ ਇੰਟਰੈਕਟ ਕੀਤਾ ਹੈਗਾ। ਬਾਕੀ ਜਿੱਦਾਂ ਕਿ ਡੀਸੀ ਸਾਹਿਬ ਨੇ ਦੱਸਿਆ ਹੈਗਾ ਕਿ ਜੇ ਪ੍ਰਾਲੀ ਦੇ ਮੈਨੇਜਮੈਂਟ ਵਾਸਤੇ ਜਿਹੜੇ ਹੈਗੇ ਸੁਝਾਅ ਜਿਹੜੇ ਹੈਗੇ ਲਿੱਤੇ ਗਏ ਸੀਗੇ। ਨਿਸ਼ਾਨਾ ਨੂੰ ਮੋਟੀਵੇਟ ਵੀ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜਾ ਇਨਫੋਰਸਮੈਂਟ ਦੀ ਗੱਲ ਕਰੀਏ ਤਾਂ ਲਗਭਗ 270 ਦੇ ਕਰੀਬ ਅਸੀਂ ਜਿਹੜੀ ਹੈਗੀ ਕਸਟਡ ਅਫਸਰਸ ਵੱਲੋਂ ਜਿਹੜੀਆਂ ਕਿ ਮੀਟਿੰਗ ਅਸੀਂ ਵੱਖ-ਵੱਖ ਥਾਵਾਂ ਤੇ ਹਲੇ ਤੱਕ ਕਰ ਚੁੱਕੇ ਹੈਗੇ। ਸਾਡੀ ਜੋ ਸਿਵਲ ਅਤੇ ਪੁਲਿਸ ਦੀ ਜਿਹੜੀ ਜੁਆਇੰਟ ਹੈ ਪ੍ਰਾਲੀ ਪ੍ਰੋਟੈਕਸ਼ਨ ਫੋਰਸ ਉਹ ਵੀ ਜਿਹੜੀ ਹੈਗੀ ਪਾਪਪ ਜਿਹੜੀ ਇਨਫੋਰਸਮੈਂਟ ਨੂੰ ਦੇਖ ਰਹੀ ਹੈਗੀ ਇਹਦੇ ਚ ਅਸੀਂ ਡੀਸੀ ਸਾਹਿਬ ਦੇ ਨਾਲ ਪਹਿਲਾਂ ਵੀ 3 ਮੀਟਿੰਗ ਕਰ ਚੁੱਕੇ ਹੈਗੇ ਐਂਡ ਅਸੀਂ ਵਕ ਵਕ ਜਿਹੜੇ ਥਾਵਾਂ ਤੇ ਅਸੀਂ ਜਾ ਰਹੇ ਹੈਗੇ ਉਹਨਾਂ ਕਿਸਾਨਾਂ ਨੂੰ ਮੋਟੀਵੇਟ ਕਰ ਰਿਹਾ ਹੈ ਅਗੇਨ ਸਾਡੀ ਸਾਰਿਆਂ ਦੇ ਨਾਲ ਅਪੀਲ ਹੈਗੀ ਕਿ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਹਿਯੋਗ ਕਰੋ ਨਾ ਇਹੋ ਜਿਹੀ ਕੋਈ ਇਨਸੀਡੈਂਟ ਰਿਪੋਰਟ ਹੁੰਦਾ ਹੈ ਤਾਂ ਇਮੀਡੀਏਟਲੀ ਜਿਹੜਾ ਹੈਗਾ ਪੁਲਿਸ 스테 ਧਿਆਨ ਚ ਲਿਆ ਜਿਹੜੇ ਸਾਡੇ ਸਪੈਸ਼ਲ ਪੌਸੇਜ ਹੈਗੇ ਉਹ ਉੱਥੇ ਵੀ ਲੱਗੀ ਹੋਇਆ ਅਸੀਂ ਜਿਹੜਾ ਹੈਗਾ ਲਗਭਗ 32 ਦੇ ਲਗਭਗ ਨਾਕੇ ਜਿਹੜੇ ਲਾਏ ਹੈਗੇ ਸਾਡੇ ਤੇਰਾ ਜੀਓ ਸਾਹਿਬਾਨ ਜਿਹੜੇ ਹੈਗੇ ਅਲੋਂਗ ਵਿਦ ਜਿਹੜੇ ਡਿਊਟੀ ਮੈਜਿਸਟ੍ਰੇਟ ਹੈ ਉਹ ਉਹ ਤਨਾਤ ਹੈਗੇ ਅਸੀਂ ਪੂਰੀ ਤਰੀਕੇ ਨਾਲ ਅਲਰਟ ਹੈਗੇ ਸਾਡੀ ਜਿਹੜੀ ਟੀਮਾਂ ਹੈਗੀ ਉਹ ਉਹ ਜਿਹੜੀ ਹੈਗੀ ਬਾਤ ਦੇ ਵਿੱਚ ਕਿਸੇ ਵੀ ਜਿਸਤਿਤੀ ਹੈ ਉਹਦੇ ਨਿਪਟਨ ਲਈ ਅਸੀਂ ਤਿਆਰ ਹੈਗੇ ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਹੈਗੇ ਜੋ ਜਿਹੜਾ ਰਾਤ ਦੇ ਟਾਈਮ ਥੋੜਾ ਸਾ ਧਿਆਨ ਰੱਖਣ ਕਿਉਂਕਿ ਅਤੀਸ਼ਵਾਜੀ ਕਰਕੇ ਕਿਸੀ ਆਗਜਨੀ ਦੀ ਘਟਨਾਵਾ ਨਾ ਹੋ ਜੇ ਇਸ ਲਈ ਥੋੜਾ ਸਾ ਅਵੇਰਨੈਸ ਬਣਨ ਅਤੇ ਉਹਨਾਂ ਨੂੰ ਲੱਗਦਾ ਹੈਗਾ ਕਿ ਕਿੱਥੇ ਵੀ ਇਹੋ ਜਿਹੀ ਚੀਜ਼ਾਂ ਰਿਪੋਰਟ ਹੋਈਆਂ ਤਾਂ ਇਮੀਡੀਏਟਲੀ 112 ਜਾਂ ਪੁਲਿਸ 102 ਹੁੰਦਾ ਜਿਹੜਾ ਨੰਬਰ ਹੈਗਾ ਗੁਰਦਾਸਪੁਰ ਉਹਨਾਂ ਦੇ ਨਾਲ ਸੰਪਰਕ ਕਰਨ ਅਸੀਂ ਜਿਹੜਾ ਹੈਗਾ ਫਾਇਰੋਗੇਟ ਡਿਪਾਰਟਮੈਂਟ ਦੇ ਨਾਲ ਅਸੀਂ ਜਿਹੜਾ ਹੈਗਾ ਓਵਰਨਾਈਟ ਜਿਹੜਾ ਹੈਗਾ ਇਹਦੇ ਲਈ ਵੇੜੀ ਹੈ ਸਰ ਜੋ ਸਰ ਲਾਲ ਜਿਹੜਾ ਹੈਗਾ ਮਨਾਇਆ ਜਾਵੇ ਐਂਡ ਸਾਨੂੰ ਵੀ ਕੋਈ ਅਗਰ ਕੋਈ ਸਸਪੀਸ਼ੀਅਸ ਐਕਟੀਵਿਟੀ ਹੈ ਜਾਂ ਕੋਈ ਵਿਸ਼ਵਾਤੀ ਅੰਸਰ ਹੈ ਉਹਦੇ ਬਾਰੇ ਕੋਈ ਸੂchna ਹੈ ਤਾਂ ਇਮੀਡੀਏਟਲੀ ਸਾਨੂੰ ਸੂਚਿਤ ਕੀਤਾ ਰਵੇ ਬਹੁਤ ਹੀ ਸਤਿਕਾਰਯੋਗ ਡਿਪਟੀ ਸਾਹਿਬ ਐਸਐਸਬੀ ਸਾਹਿਬ ਚੀਫ ਸਾਹਿਬ ਸਾਰੇ ਸਾਡੇ ਪਿੰਡ ਆਈ ਸੀਗੇ ਜੀ ਅੱਜ ਮੇਨ ਜਿਹੜਾ ਮਕਸਦ ਸੀਗਾ ਪਰਾਲੀ ਨੂੰ ਅੱਗ ਨਾ ਲਾਈ ਚੱਲ ਤੇ ਸਾਡੇ ਪਿੰਡ ਨੇ ਵੈਸੇ ਪਹਿਲਾਂ ਹੀ ਪਰਾਲਾ ਕੀਤਾ ਸਾਰੇ ਇਹਨਾਂ ਦੇ ਕਿਹਾ ਤੇ ਮਹਿਕਮਾ ਜਿਹੜਾ ਚੀਫ ਸਾਹਿਬ ਦਾ ਆ ਇਹਨਾਂ ਸਾਰਿਆਂ ਨੇ ਦੋ ਤਿੰਨ ਮੀਟਿੰਗਾਂ ਕੀਤੀਆਂ ਜਿਹੜੀ ਇੱਕ ਦੋ ਬੰਦੇ ਨੇ ਅੱਗ ਲਗਾਈ ਸੀ ਪਿਛਲੀ ਵਾਰ ਆਤ ਕੀ ਉਹ ਨਹੀਂ ਲਾਈ ਕਿਸੇ ਨੇ ਸਾਰਿਆਂ ਨੂੰ ਇਹਨਾਂ ਨੂੰ ਘਰ ਘਰ ਜਾ ਕੇ ਨੰਬਰਦਾਰਾਂ ਸਾਰਿਆਂ ਕਿਹਾ ਅਸੀਂ ਵੀ ਰਿਕਵੈਸਟ ਕੀਤੀ ਵੀ ਆਤ ਕੀ ਅੱਗ ਨਾ ਲਾਈ ਜਾਵੇ ਇਹ 메ਨ ਮੁੱਦਾ ਜਿਹੜਾ ਅੱਗ ਲਾਉਣ ਦਾ ਸੀਗਾ ਜਿਹਦੇ ਕਰਕੇ ਅੱਜ 메ਨ ਇਹਨਾਂ ਨੇ ਮੀਟਿੰਗ ਰੱਖੀ ਵੇਖੋ ਦੀਵਾਲੀ ਵਾਲਾ ਦਿਨ ਹੈ ਖੁਸ਼ੀਆਂ ਦਾ ਤਿਹਾਰ ਹੈ ਸਾਰ ਹਰ ਅਫਸਰ ਵਾਸਤੇ ਪਰ ਬਹੁਤ ਵੱਡਾ ਉਪਰਾਲਾ ਹੈ ਹਰ ਮਹਿਕਮੇ ਦਾ ਜਿਹੜਾ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਿੰਡ ਆਏ ਨੇ ਸਾਡੇ ਪਿੰਡ ਆਣ ਕੇ ਆਪਣੇ ਸੁਝਾਅ ਦਿੰਦੇ ਨੇ ਹੋਰ ਜਿਹੜੀਆਂ ਇੱਕ ਦੋ ਮੁਸ਼ਕਲਾਂ ਉਹਨਾਂ ਨੂੰ ਅਸੀਂ ਦੱਸਿਆ ਉਹ ਕਹਿੰਦੇ ਜਲਦ ਉਹਨਾਂ ਦਾ ਹੱਲ ਕੀਤਾ ਜਾਵੇਗਾ ਕੋਸੇ ਕੋਈ ਕਹਿਣਾ ਸੀਗਾ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ